ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਲੰਮੇ ਸਮੇਂ ਤੋਂ ਚੱਲ ਰਹੇ ਸੰਘਰਸ਼ ਅਤੇ ਮੁਲਾਜ਼ਮਾਂ ਨੂੰ ਕਿਵੇਂ ਇਨਸਾਫ ਹਾਸਲ ਕਰਨ ਦੇ ਲਈ ਲੰਮੇ ਰਸਤੇ ਦੇ ਵਿੱਚੋਂ ਗੁਜ਼ਰਨਾ ਪਿਆ, ਇਹ ਕਹਾਣੀ ਸ਼ੁਰੂ ਹੋਈ ਸੀ ਪਿਛਲੀ ਕੈਪਟਨ ਸਰਕਾਰ ਤੋਂ। ਕੈਪਟਨ ਸਰਕਾਰ ਦੇ ਬਹੁਤ ਸਿਆਣੇ ਮੰਨੇ ਜਾਂਦੇ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੇ ਆਪਣੇ ਸਮੇਂ ਦੇ ਵਿੱਚ ਇੱਕ ਫੈਸਲਾ ਕਰਵਾਇਆ ਸੀ ਕਾਂਗਰਸ ਸਰਕਾਰ ਦੇ ਕੋਲੋਂ ਵੀ ਜਿਹੜੇ ਮੁਲਾਜ਼ਮ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਣਗੇ, ਉਹਨਾਂ ਦੇ ਉੱਪਰ ਪੰਜਾਬ ਦੇ ਸਕੇਲ ਜਿਹੜੇ ਨਹੀਂ, ਕੇਂਦਰ ਦੇ ਸਕੇਲ ਲਾਗੂ ਹੋਣਗੇ। ਸ਼ਾਇਦ ਮਨਪ੍ਰੀਤ ਬਾਦਲ ਨੇ ਇਹ ਫੈਸਲਾ ਇਸ ਦੇ ਲਈ ਕਰਵਾਇਆ ਸੀ ਵੀ ਉਹ ਪੰਜਾਬ ਦੇ ਖਜ਼ਾਨੇ ਦੇ ਉੱਪਰੋਂ ਮੁਲਾਜ਼ਮਾਂ ਦਾ ਬੋਝ ਘਟਾਉਣਾ ਚਾਹੁੰਦੇ ਸੀ, ਕਿਉਂਕਿ ਪੰਜਾਬ ਸਕੇਲ ਜਿਹੜੇ ਕੇਂਦਰੀ ਸਕੇਲਾਂ ਤੋਂ ਵੱਧ ਨੇ। ਮਨਪ੍ਰੀਤ ਬਾਦਲ ਹੋਣੀਂ ਇਸ ਢੰਗ ਨਾਲ ਜਿਹੜੇ ਆਪਣੇ ਖਜ਼ਾਨੇ ਨੂੰ ਭਰਪੂਰ ਕਰਨ ਦੇ ਸ਼ਾਇਦ ਯਤਨ ਤੁਸੀਂ ਉਸ ਵੇਲੇ ਦੀ ਵੀ ਜਿਹੜੀ ਹੈ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਮੁਲਾਜ਼ਮ ਜਿਹੜੇ ਸੰਘਰਸ਼ ਕਰ ਰਹੇ ਨੇ, ਪਰ ਜਿਹੜੀ ਸੁਣਵਾਈ ਨਹੀਂ ਹੋਈ। ਅਖੀਰ ਉਹਨਾਂ ਨੂੰ ਆਸ ਸੀ ਵੀ ਆਮ ਆਦਮੀ ਪਾਰਟੀ ਆਊਗੀ ਸਰਕਾਰ ਦੇ ਵਿੱਚ ਤੇ ਸਾਡਾ ਕਲਿਆਣ ਕਰੇਗੀ, ਕਿਉਂਕਿ ਆਮ ਆਦਮੀ ਪਾਰਟੀ ਦੇ ਲੀਡਰ ਮੌਜੂਦਾ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਵੀ ਇਲੈਕਸ਼ਨ ਤੋਂ ਪਹਿਲਾਂ ਇਹਨਾਂ ਮੁਲਾਜ਼ਮਾਂ ਨਾਲ ਵਾਅਦਾ ਕੀਤਾ ਸੀ ਵੀ ਇਹ ਕਿਵੇਂ ਸੰਭਵ ਹੈ ਤੇ ਵੀ ਕੇਂਦਰ ਦੇ ਸਕੇਲ ਜਿਹੜੇ ਨੇ ਉਹ ਪੰਜਾਬ ਤੇ ਲਾਗੂ ਹੋਣ, ਪੰਜਾਬ ਦੇ ਮੁਲਾਜ਼ਮਾਂ ਦੇ ਉੱਪਰ ਪੰਜਾਬ ਦੇ ਸਕੇਲ ਨਹੀਂ ਲਾਗੂ ਹੋਣਗੇ, ਤੇ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਤੇ ਅਸੀਂ ਮੁੜ ਪੰਜਾਬ ਸਕੇਲ ਲਾਗੂ ਕਰਾਂਗੇ। ਸਤਾਰਾਂ ਸੱਤ ਵੀਹ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਤੇ ਇਹ ਮੁਲਾਜ਼ਮ ਸੰਘਰਸ਼ ਕਰਦੇ ਗਏ। ਹਜ਼ਾਰਾਂ ਮੁਲਾਜ਼ਮਾਂ ਨੇ ਇਹ ਸੂਬੇ ਦੇ, ਪਰ ਇਹਨਾਂ ਦੇ ਜਦੋਂ ਕੋਈ ਪੱਲੇ ਨਾ ਪਿਆ ਤਾਂ ਇਹਨਾਂ ਨੇ ਫਿਰ ਕਾਨੂੰਨੀ ਲੜਾਈ ਵੀ ਸ਼ੁਰੂ ਕਰ ਦਿੱਤੀ। ਲੰਬੀ ਲੜਾਈ ਤੋਂ ਬਾਅਦ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹਨਾਂ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਫੈਸਲਾ ਕਰਕੇ ਸਰਕਾਰ ਨੂੰ ਆਦੇਸ਼ ਦਿੱਤੇ ਵੀ ਬਣਦੇ ਕਾਨੂੰਨਾਂ ਦੇ ਅਨੁਸਾਰ ਇਹਨਾਂ ਤੇ ਪੰਜਾਬ ਸਕੇਲ ਲਾਗੂ ਹੁੰਦੇ ਨੇ। ਇਸ ਤੋਂ ਬਾਅਦ ਸਰਕਾਰ ਅਪੀਲ ਦਲੀਲ ਦੇ ਵਿੱਚ ਗਈ ਤੇ ਇਹ ਮਾਮਲਾ ਜਿਹੜਾ ਅਖੀਰ ਸੁਪਰੀਮ ਕੋਰਟ ਦੇ ਵਿੱਚ ਪਹੁੰਚ ਗਿਆ। ਉਹ ਸੁਪਰੀਮ ਕੋਰਟ ਨੇ ਵੀ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਸਟੈਪ ਲਿਆ ਵੀ ਇਹ ਜਿਹੜੇ ਮੁਲਾਜ਼ਮ ਨੇ, ਇਹ ਜਿਹੜੇ ਸਰਕਾਰੀ ਰੂਲਾਂ ਦੇ ਮੁਤਾਬਕ ਭਰਤੀ ਹੋਏ ਨੇ, ਉਹਨਾਂ ਰੂਲਾਂ ਦੇ ਮੁਤਾਬਕ ਇਹਨਾਂ ਤੇ ਕੇਂਦਰ ਤੇ ਨਹੀਂ, ਪੰਜਾਬ ਦੇ ਸਕੇਲ ਹੀ ਲਾਗੂ ਹੋਣਗੇ। ਇਸ ਦੇ ਲਈ ਪੰਜਾਬ ਸਕੇਲ ਲਾਗੂ ਕੀਤੇ ਜਾਣ। ਜਦੋਂ ਸੁਪਰੀਮ ਕੋਰਟ ਨੇ ਵੀ ਜਿਹੜੀਆਂ ਡਾਇਰੈਕਸ਼ਨਾਂ ਕਰਤੀਆਂ ਤੇ ਫਿਰ ਪੰਜਾਬ ਸਰਕਾਰ ਦੇ ਵਿੱਚ ਹਲਚਲ ਹੋਈ। ਪੰਜਾਬ ਸਰਕਾਰ ਨੇ ਇੱਕ ਵੱਡੀ ਮੀਟਿੰਗ ਕੀਤੀ ਮੁੱਖ ਸਕੱਤਰ ਦੀ ਅਗਵਾਈ ਦੇ ਵਿੱਚ ਔਰ ਸਾਰੇ ਵਿਭਾਗਾਂ ਨੂੰ ਆਦੇਸ਼ ਜਾਰੀ ਕਰ ਦਿੱਤੇ ਵੀ ਪਰੰਤੂ ਵਿਭਾਗੀ ਭਰਤੀ ਨਿਯਮਾਂ ਦੇ ਵਿੱਚ ਸੋਧ ਕੀਤੀ ਜਾਵੇ, ਉਹਨਾਂ ਦੇ ਵਿੱਚ ਇੰਦਰਾਜ ਪਾਏ ਜਾਣ ਵੀ ਜਿਹੜੇ ਮੁਲਾਜ਼ਮ ਭਰਤੀ ਹੋਣਗੇ ਇਹਨਾਂ ਦੇ ਕੇਂਦਰੀ ਸਕੇਲ ਲਾਗੂ ਹੋਣਗੇ। ਨਾਲ ਇਹ ਵੀ ਕਹਿ ਤਾ ਵੀ ਜਿਹੜੇ ਵਿਭਾਗ ਦੇ ਵਿੱਚ ਇਹ ਸੀ ਜਿਹੜੀ ਸੇਵਾ ਨਿਯਮ ਸੋਧ ਨਹੀਂ ਜਾਣਗੇ, ਉਦੋਂ ਤੱਕ ਉਸ ਵਿਭਾਗ ਦੀ ਭਰਤੀ ਨਾ ਕੀਤੀ ਜਾਵੇ ਔਰ ਨਵੇਂ ਨਿਯਮ ਬਣਾਉਣ ਤੋਂ ਬਾਅਦ ਹੀ ਭਰਤੀ ਕੀਤੀ ਜਾਵੇ।
ਚਲੋ, ਇਹ ਜਿਹੜਾ ਚੱਲਦਾ ਰਿਹਾ ਔਰ ਲੰਬੀ ਜਦੋਜਹਿਦ ਤੋਂ ਬਾਅਦ ਅਖੀਰ ਪੰਜਾਬ ਸਰਕਾਰ ਨੇ ਪੱਚੀ ਜੁਲਾਈ ਨੂੰ ਜਦੋਂ ਸੁਣਵਾਈ ਸੀ ਹਾਈ ਕੋਰਟ ਦੇ ਵਿੱਚ, ਔਰ ਉਦੋਂ ਸਿੱਖਿਆ ਵਿਭਾਗ ਨੇ ਛੇਵੇਂ ਪੇ ਕਮਿਸ਼ਨ ਵਾਲੀਆਂ ਪੇ ਜਿਹੜੀਆਂ ਰਿਫਿਕਸ਼ਨ ਰਿਫਿਕਸ਼ਨ ਦੀਆਂ ਜਿਹੜੀਆਂ ਕਾਪੀਆਂ ਜਿਹੜੀਆਂ ਨੇ ਉਹ ਹਾਈ ਕੋਰਟ ਦੇ ਵਿੱਚ ਪੇਸ਼ ਕਰਕੇ ਕਿਹਾ ਵੀ ਅਸੀਂ ਕੋਰਟ ਦੀਆਂ ਡਾਇਰੈਕਸ਼ਨਾਂ ਦੇ ਅਨੁਸਾਰ ਇਹਨਾਂ ਮੁਲਾਜ਼ਮਾਂ ਨੂੰ ਪੰਜਾਬ ਸਕੇਲ ਦੇ ਰਹੇ ਹਾਂ। ਸੈਂਤੀ ਜ਼ੀਰੋ ਚਾਰ ਅਧਿਆਪਕ ਯੂਨੀਅਨ ਪੰਜਾਬ ਦੇ ਜਿਹੜੇ ਲੀਡਰ ਨੇ, ਜਿਹੜੇ ਲੜਾਈ ਲੜ ਰਹੇ ਨੇ, ਹਰਜਿੰਦਰ ਸਿੰਘ, ਉਹਨਾਂ ਨੇ ਜਾਣਕਾਰੀ ਦਿੱਤੀ ਵੀ ਜਦੋਂ ਸਿੱਖਿਆ ਵਿਭਾਗ ਨੇ ਹਾਈ ਕੋਰਟ ਦੇ ਵਿੱਚ ਦਾਖਲ ਜਿਹੜਾ ਕਰ ਦਿੱਤੀਆਂ ਵੀ ਪੇ ਰਿਫਿਕਸ਼ਨ ਵੀ ਹੁਣ ਇਹਨਾਂ ਦੇ ਪੰਜਾਬ ਸਕੇਲ ਲਾਗੂ ਹੋਣਗੇ ਛੇਵਾਂ ਤਨਖਾਹ ਕਮਿਸ਼ਨ, ਤੇ ਉਹਨਾਂ ਨੂੰ ਬਹੁਤ ਹੀ ਵੱਡੀ ਰਾਹਤ ਮਿਲੀ। ਉਹ ਸਰਕਾਰ ਨੇ ਤਿੰਨ ਮਹੀਨਿਆਂ ਦੀਆਂ ਜਿਹੜੀਆਂ ਮੁਲਾਜ਼ਮਾਂ ਦੀਆਂ ਤਨਖਾਹਾਂ ਕੋਰਟ ਦੇ ਵਿੱਚ ਜਮ੍ਹਾਂ ਕਰਵਾ ਦਿੱਤੀਆਂ ਛੇਵੇਂ ਪੇ ਕਮਿਸ਼ਨ ਦੀਆਂ ਹੁੰਦੀਆਂ ਸਿਫਾਰਸ਼ਾਂ ਦੇ ਅਨੁਸਾਰ। ਹਰਜਿੰਦਰ ਸਿੰਘ ਦੇ ਅਨੁਸਾਰ ਉਹਨਾਂ ਨੂੰ ਸੁੱਖ ਦਾ ਸਾਹ ਜਿਹੜਾ ਕੁਛ ਆਇਆ ਹੀ ਸੀ ਕਿ ਇਸੇ ਦੌਰਾਨ ਫਿਰ ਉਹਨਾਂ ਦੇ ਲਈ ਇੱਕ ਨਵੀਂ ਮੁਸੀਬਤ ਖੜ੍ਹੀ ਹੋ ਗਈ, ਕਿਉਂਕਿ ਤਿੰਨ ਅਕਤੂਬਰ ਨੂੰ ਪੰਜਾਬ ਵਿੱਤ ਵਿਭਾਗ ਨੇ ਪੱਤਰ ਜਾਰੀ ਕਰ ਦਿੱਤੇ ਸਾਰੇ ਵਿਭਾਗਾਂ ਨੂੰ, ਇਹਨਾਂ ਨੇ ਛੇਵੇਂ ਤਨਖਾਹ ਕਮਿਸ਼ਨ ਲਾਗੂ ਨਾ ਕੀਤੇ ਜਾਣ ਤੇ ਜਿਹੜੇ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਬਾਅਦ ਜਿਹੜੇ ਕਿ ਜਿਹੜੇ ਭਰਤੀ ਛੇਵੇਂ ਤਨਖਾਹ ਕਮਿਸ਼ਨ ਲਾਗੂ ਨਾ ਕੀਤਾ ਜਾਵੇ, ਤੇ ਇਹਦੇ ਨਾਲ ਹੀ ਫਿਰ ਇਹਨਾਂ ਦੀਆਂ ਤਨਖਾਹਾਂ ਪੰਜਵੇਂ ਪੇ ਕਮਿਸ਼ਨ ਦੇ ਤਨਖਾਹ ਸਕੇਲਾਂ ਦੇ ਅਨੁਸਾਰ ਫਿਕਸ ਕਰ ਦਿੱਤੀਆਂ। ਕੁਦਰਤੀ ਹੈ ਜਿਹੜਾ ਮੁਲਾਜ਼ਮਾਂ ਦੀਆਂ ਰਿਕਵਰੀਆਂ ਹੋਈਆਂ ਸੀ, ਪਹਿਲਾਂ ਛੇਵੇਂ ਤਨਖਾਹ ਕਮਿਸ਼ਨ ਦੇ ਅਨੁਸਾਰ ਤਨਖਾਹਾਂ ਫਿਕਸ ਕੀਤੀਆਂ ਸੀ ਅਤੇ ਹੁਣ ਜਿਹੜੀਆਂ ਰਿਕਵਰੀਆਂ ਕਰਨ ਦੀ ਜਦੋਂ ਕਾਰਵਾਈ ਸ਼ੁਰੂ ਕੀਤੀ ਸਰਕਾਰ ਨੇ, ਤੇ ਇਹ ਫਿਰ ਇਹ ਜਿਹੜੇ ਮੁਲਾਜ਼ਮ ਹਾਈ ਕੋਰਟ ਗਏ। ਹਰਜਿੰਦਰ ਸਿੰਘ ਦੇ ਅਨੁਸਾਰ ਉੱਥੇ ਉਹਨਾਂ ਨੂੰ ਜਿਹੜਾ ਸਟੇ ਮਿਲ ਗਈ। ਹਰਜਿੰਦਰ ਸਿੰਘ ਨੇ ਦੱਸਿਆ ਵੀ ਪੰਜਾਬ ਸਰਕਾਰ ਦੇ ਵੱਲੋਂ ਕੋਰਟ ਨੂੰ ਸੂਚਿਤ ਕੀਤੇ ਬਿਨਾਂ ਉਹਨਾਂ ਤੋਂ ਛੇਵਾਂ ਤਨਖਾਹ ਕਮਿਸ਼ਨ ਖੋਹ ਕੇ ਪੰਜਵੇਂ ਤਨਖਾਹ ਕਮਿਸ਼ਨ ਜਿਹੜਾ ਹੈ ਥੋਪਿਆ ਗਿਆ ਸੀ। ਉਹਦੇ ਨਾਲ ਉਹਨਾਂ ਦੀਆਂ ਤਨਖਾਹਾਂ ਜਿਹੜੀਆਂ ਸੀ ਕੇਂਦਰੀ ਪੇ ਸਕੇਲਾਂ ਤੋਂ ਵੀ ਜਿਹੜੀਆਂ ਘੱਟ ਗਈਆਂ। ਉਹ ਕਿਸੇ ਪਾਸਿਓਂ ਜਿਹੜੀ ਜਗ ਜਿਹੜਾ ਕਿ ਪਾਸਿਓਂ ਜੋਗੇ ਨਾ ਰਹੇ ਤੇ ਨਾ ਅਖੀਰ ਉਹਨਾਂ ਨੇ ਫਿਰ ਹਾਈ ਕੋਰਟ ਦਾ ਕੁੰਡਾ ਖੜਕਾਇਆ। ਔਰ ਹਰਜਿੰਦਰ ਸਿੰਘ ਦੇ ਅਨੁਸਾਰ ਹੁਣ ਇਹ ਮਾਮਲੇ ਦੀ ਸੁਣਵਾਈ ਸਤਾਰਾਂ ਨਵੰਬਰ ਨੂੰ ਜਿਹੜੀ ਹਾਈ ਕੋਰਟ ਦੇ ਵਿੱਚ ਹੋ ਰਹੀ ਹੈ, ਔਰ ਹਾਈ ਕੋਰਟ ਜਿਹੜੀ ਸਤਾਰਾਂ ਨਵੰਬਰ ਨੂੰ ਇਹਨਾਂ ਹਜ਼ਾਰਾਂ ਮੁਲਾਜ਼ਮਾਂ ਦੇ ਬਾਰੇ ਕੋਈ ਅਹਿਮ ਫੈਸਲਾ ਜਿਹੜਾ ਕਿ ਆ ਸਕਦਾ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਵਿੱਚ ਆਪ ਸਭ ਦਾ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ। ਚੈਨਲ ਜਰੂਰ ਸਬਸਕ੍ਰਾਈਬ ਕਰਨਾ।